ਦੇਸ਼ ਦੇ ਉਪ ਰਾਸ਼ਟਰਪਤੀ ਮਿਮਿਕਰੀ ਮਾਮਲਾ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਭਰ ਵਿੱਚ ਕਾਂਗਰਸੀ ਸਾਂਸਦ ਰਾਹੁਲ ਗਾਂਧੀ ਤੇ ਨਾਲ ਸਾਥੀ ਸੰਸਦਾਂ ਦੇ ਖਿਲਾਫ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ। ਉਸੇ ਕੜੀ ਤਹਿਤ ਅੰਮ੍ਰਿਤਸਰ ਵਿਖੇ ਵੀ ਜ਼ਿਲ੍ਹਾ ਭਾਜਪਾ ਪ੍ਰਧਾਨ ਹਰਵਿੰਦਰ ਸੰਧੂ ਦੀ ਅਗਵਾਈ ਹੇਠ ਹਾਥੀ ਗੇਟ ਦੇ ਬਾਹਰ ਕਾਂਗਰਸੀ ਸਾਂਸਦ ਦਾ ਪੁਤਲਾ ਫੂਕਿਆ ਗਿਆ ਤੇ ਆਖਿਆ ਗਿਆ ਬਈ ਜੋ ਕਾਂਗਰਸੀ ਸੰਸਦਾਂ ਨੇ ਹਰਕਤ ਕੀਤੀ ਹੈ, ਉਸ ਨਾਲ ਦੇਸ਼ ਦੀ ਛਵੀ ਖਰਾਬ ਹੋਈ ਹੈ। ਇਸ ਮੌਕੇ ਤੇ ਸੰਜੀਵ ਕੁਮਾਰ, ਗੁਰਪ੍ਰਤਾਪ ਸਿੰਘ ਟਿੱਕਾ, ਸਲਿਲ ਕਪੂਰ ਸਮੇਤ ਕਈ ਭਾਜਪਾ ਵਰਕਰ ਹਾਜ਼ਰ ਸਨ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੰਤਰੀ ਮਾਨਯ ਮੋਦੀ ਜੀ ਦੀ ਜਿਹੜੀ ਲੋਕਪ੍ਰਿਯਤਾ ਦੇਸ਼ ਨਹੀਂ, ਪੂਰੇ ਵਿਸ਼ਵ ਵਿੱਚ ਜਿਸ ਤਰ੍ਹਾਂ ਵੱਧ ਰਹੀ ਹੈ, ਉਹਨਾਂ ਨੂੰ ਵੇਖ ਕੇ, ਕਿਉਂਕਿ ਦੋ ਹਜ਼ਾਰ ਚੌਵੀ 'ਚ ਲੋਕ ਸਭਾ ਚੁਣਾਵ ਆਉਣ ਵਾਲੇ ਆ, ਕਾਂਗਰਸ ਬੁਖਲਾਈ ਹੋਈ ਹੈ, ਸਮਝ ਨਹੀਂ ਪਾ ਰਹੇ ਕਿ ਕੀ ਕਰੀਏ, ਕਿਉਂਕਿ ਇਹਨਾਂ ਦੇ ਜਿਹੜੇ ਮੰਤਰੀ ਰਹੇ ਆ, ਜਿਹੜੇ ਇਹਨਾਂ ਦੇ ਐਮਪੀ ਰਹੇ ਆ, ਲੰਬਾ ਸਮਾਂ ਇਹਨਾਂ ਨੇ ਰਾਜ ਕੀਤਾ। ਤੁਸੀਂ ਪਿੱਛੇ ਦਿਨੀਂ ਵੇਖਿਆ, ਕਰੋੜਾਂ ਰੁਪਈਆ ਨਾਲ, ਅਰਬਾਂ ਰੁਪਈਆ ਨਾਲ ਕੋ ਫੜਿਆ ਗਿਆ, ਕੋਈ ਉਹਦਾ ਵੈਲੀ ਵਾਰਸ ਨਹੀਂ। ਹੁਣ ਜਿਸ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੋਕਪ੍ਰਿਯਤਾ ਵੱਧ ਰਹੀ ਹੈ, ਉਹਨਾਂ ਨੂੰ ਪਤਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਉਹੀ ਆ ਰਹੇ ਨੇ ਤੇ ਬੁਖਲਾ ਗਏ ਨੇ। ਤੇ ਆਏ ਇਹ ਲੋਕ ਉਹ ਨੇ ਕਿ ਜਿਹੜੇ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਰਹੇ ਆ। ਜੇ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਸਭ ਤੋਂ ਸਰਵੋੱਚ ਪਦ ਰਾਸ਼ਟਰਪਤੀ ਦਾ ਜਿਹੜਾ ਪਦ ਹੁੰਦਾ ਵਾ, ਉਹਦੇ ਵਿੱਚ ਜਦੋਂ ਸਾਡੇ ਇੱਕ ਜਿਹੜੇ ਐਸਸੀ ਸਮਾਜ ਤੋਂ ਜਿਹੜੇ ਰਾਮਨਾਥ ਕੋਵਿੰਦ ਸੀ, ਉਹਨਾਂ ਨੂੰ ਰਾਸ਼ਟਰਪਤੀ ਬਣਾਇਆ ਹੈ, ਉਹਨਾਂ ਨੂੰ ਰਾਸ਼ਟਰਪਤੀ ਮੰਨਣ ਨੂੰ ਤਿਆਰ ਨਹੀਂ ਸੀ। ਫਿਰ ਜਦੋਂ ਇੱਕ ਆਦੀਵਾਸੀ ਸਮਾਜ ਤੋਂ ਰਾਸ਼ਟਰਪਤੀ ਬਣਾਇਆ ਗਿਆ, ਉਹਨੂੰ ਇਹ ਮੰਨਣ ਨੂੰ ਤਿਆਰ ਨਹੀਂ ਹੈ। ਹੁਣ ਇਹ ਇਸ ਔਕਾਤ ਤੱਕ ਆ ਗਏ ਨੇ ਕਿ ਇੱਕ ਜਿਹੜਾ ਰਾਸ਼ਟਰਪਤੀ ਉਪ ਸਰਵੋੱਚ ਪਦ ਹੁੰਦਾ ਵਾ, ਜਾਟਵ ਸਮਾਜ ਤੋਂ ਆਏ ਨੇ, ਇਹ ਉਹਨਾਂ ਦੀ ਵੀ ਤੋਹੀਨ ਕਰ ਰਹੇ ਨੇ, ਕਿਉਂਕਿ ਇਹਨਾਂ ਦੀ ਬੁਖਲਾਹਟ ਸਾਫ਼ ਨਜ਼ਰ ਆ ਰਹੀ ਹੈ। ਪਰ ਦੋ ਹਜ਼ਾਰ ਚੌਵੀ ਦੇ ਵਿੱਚ ਹਿੰਦੁਸਤਾਨ ਦੀ ਜਨਤਾ ਨੂੰ ਮੂੰਹ ਨਹੀਂ ਲਾਉਣ ਵਾਲੀ ਇਹ, ਚਾਹੇ ਜਿੰਨਾ ਮਰਜ਼ੀ ਗਠਬੰਧਨ ਆਪਣੇ ਆਪ ਨੂੰ ਬਣਾ ਲੈਣ। ਜਿਹੜਾ ਇਹਨਾਂ ਦਾ ਇੰਡੀਆ ਗਠਬੰਧਨ ਨਹੀਂ ਆ, ਉਹ ਇੰਡੀਆ ਠਗਬੰਧਨ ਹੈ। ਬਸ ਇੱਕ ਜੁਗਤ ਲਾ ਰਹੇ ਕਿ ਕਿਸ ਤਰ੍ਹਾਂ ਦੇਸ਼ ਨੂੰ ਲੁੱਟਿਆ ਜਾਵੇ।
ਜਿਹੜਾ ਅੱਜ ਅਸੀਂ ਪੁਤਲਾ ਫੂਕਿਆ ਹੈ, ਇਹ ਸਾਡੇ ਦੇਸ਼ ਦੇ ਉਪ ਰਾਸ਼ਟਰਪਤੀ ਦੀ ਜੋ ਇਹਨਾਂ ਨੇ ਤੋਹੀਨ ਕੀਤੀ ਹੈ, ਕਾਂਗਰਸ ਅਤੇ ਉਹਦੇ ਬ੍ਰਿਗੇਡ, ਰਾਹੁਲ ਗਾਂਧੀ ਦੀ ਬ੍ਰਿਗੇਡ ਨੇ, ਔਰ ਆਪ ਉਹ ਵੀਡੀਓ ਬਣਾ ਰਹੇ ਸੀ। ਅਸੀਂ ਸਮਝਦੇ ਹਾਂ ਇਹ ਬੜੀ ਸ਼ਰਮਨਾਕ ਗੱਲ ਹੈ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਸਾਡੀ ਅੰਮ੍ਰਿਤਸਰ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਾਰੀ ਟੀਮ ਨੇ ਉਹਨਾਂ ਨੂੰ ਅੱਜ ਅਸੀਂ ਦੱਸਿਆ ਕਿ ਤੁਸੀਂ ਇਹ ਪੁਤਲਾ ਜਿਹੜਾ ਤੁਸੀਂ ਇਹ ਉਪ ਰਾਸ਼ਟਰਪਤੀ ਦਾ ਸਨਮਾਨ ਦੇ ਖਿਲਾਫ ਜਿਹੜਾ ਤੁਸੀਂ ਕਦਮ ਚੁਕਾਇਆ, ਅਸੀਂ ਵੀ ਅੱਜ ਉਹਨਾਂ ਦਾ ਪੁਤਲਾ ਫੂਕ ਕੇ ਆਪਣਾ ਗੁੱਸਾ ਜ਼ਾਹਿਰ ਕੀਤਾ।
ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਰਾਹੁਲ ਗਾਂਧੀ ਦਾ ਕਾਂਗਰਸ ਦਾ ਪੁਤਲਾ ਜਿਹੜਾ ਫੂਕਿਆ ਗਿਆ ਹੈ, ਇਹ ਰੋਸ ਵਜੋਂ ਹਿੰਦੁਸਤਾਨ ਦੇ ਵਿੱਚ ਹੀ ਪ੍ਰੋਟੈਸਟ ਹੋ ਰਹੇ ਨੇ। ਕਾਰਨ ਹੈ ਵੀ ਜਿਹੜੀ ਬਹੁਤ ਹੀ ਸਤਿਕਾਰਤ ਜਿਹੜੀਆਂ ਚੇਅਰਸ ਹੁੰਦੀਆਂ ਨੇ, ਰਾਸ਼ਟਰਪਤੀ ਦੀ ਹੋ ਗਈ, ਉਪ ਰਾਸ਼ਟਰਪਤੀ ਦੀ, ਇਹਨਾਂ ਨੇ ਜਿਹੜਾ ਉਪ ਰਾਸ਼ਟਰਪਤੀ ਜਗਦੀਪ ਜੀ ਦੀ ਜਿਹੜੀ ਮਿਮਿਕਰੀ ਕਰਕੇ ਜਾਂ ਉਹਨਾਂ ਦੀ ਨਕਲ ਕਰਕੇ ਜਿਹੜਾ ਇਹ ਇੱਕ ਉਸ ਚੇਅਰ ਨੂੰ ਜਿਹੜਾ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਆਪਣੀ ਸੂਝ-ਬੂਝ ਇਹਨਾਂ ਦੀ ਇੰਨੀ ਕੀ ਆ, ਜਿਹੜੀ ਉਹ ਚੇਅਰਾਂ ਜਿਹੜੀਆਂ ਕਿ ਰਿਸਪੈਕਟਡ ਚੇਅਰਾਂ ਨੇ, ਪੋਲੀਟੀਕਲੀ ਚੀਜ਼ਾਂ ਤੋਂ ਵੀ ਉੱਪਰ ਉੱਠ ਕੇ ਨੇ, ਤੋਂ ਉਹਦੇ ਕਰਕੇ ਜਿਹੜਾ ਪ੍ਰੋਟੈਸਟ ਅੱਜ ਇਹਨਾਂ ਦਾ ਇੱਥੇ ਰੱਖਿਆ ਗਿਆ ਸੀ, ਜਿਹਦੇ ਵਿੱਚ ਨੌਜਵਾਨਾਂ ਵੱਲੋਂ ਖਾਸ ਤੌਰ ਤੇ ਆਪਣਾ ਰੋਸ ਜਿਹੜਾ ਪ੍ਰਗਟ ਕੀਤਾ ਗਿਆ। ਸੀਨੀਅਰ ਲੀਡਰਸ਼ਿਪ ਬੀਜੇਪੀ ਦੀ ਆਈ ਸੀ ਸਾਰੀ। ਸੋ ਦੇਸ਼ ਦੇ ਵਿੱਚ ਹੀ ਇਹ ਜਿਹੜੀ ਇਹਨਾਂ ਦੇ ਖਿਲਾਫ ਹੋ ਰਹੇ ਨੇ। ਅੱਜ ਇਹਨਾਂ ਗੱਲਾਂ ਕਰਕੇ ਰਾਹੁਲ ਗਾਂਧੀ ਤੇ ਉਹਦੀ ਜਿਹੜੀ ਸਮੁੱਚੀ ਜਿਹੜੀ ਟੀਮ ਹੈ, ਉਹ ਅੱਜ day by day by day ਨੀਚੇ ਜਾ ਰਹੀ ਹੈ। ਅੱਜ ਗ੍ਰਾਫ ਕਾਂਗਰਸ ਦਾ ਕਿੱਥੇ ਆ? ਅੱਜ ਤੁਸੀਂ ਗ੍ਰਾਫ ਦੀ ਗੱਲ ਕਰੋ, ਅੱਜ ਕਿੱਥੋਂ ਤੱਕ ਸਿਮਟ ਕੇ ਹੈਗੀ, ਤੇ ਆਉਣ ਵਾਲੀਆਂ ਚੌਵੀ ਦੀਆਂ ਜਿਹੜੇ ਰਿਜ਼ਲਟ ਨੇ ਉਹ ਵੀ ਤੁਹਾਡੇ ਸਾਹਮਣੇ ਹੋਣਗੇ। ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ, ਤੇ ਕਾਂਗਰਸ ਦਾ ਜਿਹੜਾ ਬਾਕੀ ਸਟੇਟ ਚੋਂ ਵੀ ਦਾਇਰਾ ਘਟਦਾ ਜਾ ਰਿਹਾ। ਇਹ ਇਹਨਾਂ ਗੱਲਾਂ ਕਰਕੇ ਹੀ ਹੈ। ਵਰਕਰ ਦੀ ਕਦਰ ਨਹੀਂ ਕਰਨੀ, ਆਪਣਿਆਂ ਦੀ ਬੇਇੱਜ਼ਤੀ ਕਰਨੀ, ਆਪਣਿਆਂ ਦੀ ਪਰਵਾਹ ਨਹੀਂ। ਘੁਟਾਲਿਆਂ ਦੀ ਸਰਕਾਰਾਂ, ਇਹ ਲੋਕਾਂ ਨੂੰ ਗੱਲ ਕਰਦੇ, ਸਭ ਤੋਂ ਵੱਧ ਘੁਟਾਲੇ ਔਨ ਰਿਕਾਰਡ ਹੈ। ਤੁਸੀਂ ਗੂਗਲ ਸਰਚ ਮਾਰ ਲਓ, ਕਿਤੇ ਵੀ ਚੱਲ ਜਾਓ, ਆਪਾਂ ਯੰਗਸਟਰ ਆ ਸਭ ਜਾਣਦੇ ਆ, ਸਭ ਤੋਂ ਵੱਧ ਜਿਹੜੇ ਘੁਟਾਲੇ ਜਿੰਨੇ ਵੀ ਹੋਏ ਆ ਉਹ ਕਾਂਗਰਸ ਸਰਕਾਰ ਵੇਲੇ ਹੋਏ ਆ। ਤੇ ਖਾਸ ਤੌਰ ਤੇ ਜਿਹੜੇ ਬੰਦੇ ਦੇਸ਼ ਦੀ ਰੱਖਿਆ ਦੇ ਨਾਲ ਖਿਲਵਾੜ ਕਰਕੇ ਘੁਟਾਲੇ ਕਰ ਸਕਦੇ ਆ, ਉਹਨਾਂ ਤੋਂ ਆਪਾਂ ਦੇਸ਼ ਵਾਸੀ ਕੀ ਉਮੀਦ ਕਰ ਸਕਦੇ?